ਮੈਂ ਕੰਪੇਨਿੰਗ ਕਰ ਹੀ ਰਿਹਾ ਸੀ ਜਦੋਂ ਮੈਨੂੰ ਅਨਾਉਂਸਮੈਂਟ ਦਾ ਪਤਾ ਚੱਲਿਆ ਪਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਮੈਂ ਸਾਡੀ ਪੂਰੀ ਤਿਆਰੀ ਹੈ ਸਰ ਲੱਗਦਾ ਹਲੇ ਤੱਕ ਨੂੰ ਮੰਨਦੇ ਹੋ ਕਿਉਂਕਿ ਦੇਖੋ ਸਾਰੀ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਮੈਂ ਇਕੁਅਲੀ ਕੰਪੀਟੀਟਰ ਮੰਨਦਾ ਕੋਈ ਕੱਟ ਨਹੀਂ ਕੋਈ ਵੱਧ ਨਹੀਂ ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ ਸਰ ਮਮਤਾ ਆਸ਼ੂ ਕਹਿ ਰਹੀ ਹੈ ਕਿ ਪਹਿਲਾ ਐਸਾ ਰਾਜ ਸਭਾ ਮੈਂਬਰ ਜਾਂ ਐਮਪੀ ਦੇਖਿਆ ਵਾ ਜਿਹੜਾ ਐਮਪੀ ਤੋਂ ਐਮਐਲਏ ਬਣਨ ਜਾ ਰਿਹਾ ਡਿਮੋਸ਼ਨ ਹੋ ਰਿਹਾ ਹੋਗਾ ਮੇਰੇ ਖਿਆਲ ਜਿੰਨੇ ਵੀ ਕਹੇ ਆ ਮੈਂ ਨਾਮ ਕੱਟ ਲੈਂਦਾ ਹਾਂ ਉਹਨਾਂ ਨੂੰ ਚਾਹੀਦਾ ਹੈ ਕਿ ਇੰਡੀਆ ਦੀ ਹਿਸਟਰੀ ਦੇਖਣ ਕੈਬਨਟ ਮਿਨਿਸਟਰ ਸੈਂਟਰ ਦੇ ਐਮਐਲਏ ਦੇ ਇਲੈਕਸ਼ਨ ਲੜੇ ਹੋਏ ਫਿਰ ਤੁਹਾਨੂੰ ਪਤਾ ਚੱਲੇ ਕੋਈ ਐਮਐਲਏ ਕੋ ਡਿਮੋਸ਼ਨ ਨਹੀਂ ਹੁੰਦੀ ਸਰ ਕਿਸ ਤਰ੍ਹਾਂ ਦੇ ਰਹੇ ਹੋ ਲੋਕ ਸੇਵਾ ਵੀ ਅਦੇ ਇਨਵੋਲਡ ਹੈ ਜੀ ਔਰ ਇਹ ਕੋਈ ਡਿਮੋਸ਼ਨ ਨਹੀਂ ਹੁੰਦੀ ਸੈਂਟਰ ਦੇ ਕੈਬਨਿਟ ਮਿਨਿਸਟਰ ਐਮਐਲਏ ਲੜਦੇ ਸਰੋਗ ਸਰਗੇ ਇਹਦੇ ਪਿੱਛੇ ਇੱਕੋ ਇੱਕ ਮਕਸਦ ਹੈ ਕਿ ਬੈਕ ਡੋਰ ਤੋਂ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਭੇਜਿਆ ਜਾ ਰਿਹਾ ਸੱਤ ਮੈਂਬਰ ਆਫ ਪਾਰਲੀਮੈਂਟ ਹੈ ਪੰਜਾਬ ਦੇ ਮੈਂ ਕੱਲਾ ਤਾਂ ਨਹੀਂ ਉਹ ਇੰਤਜ਼ਾਰ ਕਰ ਰਹੇ ਸੀਗੇ ਉਹਨਾਂ ਨੂੰ ਪਤਾ ਸੀ ਵੀ ਗੋਗੀ ਜੀ ਨੇ ਚਲੇ ਜਾਣਾ ਫਿਰ ਇਲੈਕਸ਼ਨ ਅਨਾਉਂਸ ਹੋਣਗੇ ਉਹਨਾਂ ਨੇ ਮੈਨੂੰ ਸੀਟ ਦਿੱਤੀ ਉਹਨਾਂ ਨੂੰ ਕੀ ਲੋੜ ਸੀ ਇੰਨਾ ਲੰਬਾ ਪ੍ਰੋਸੈਸ ਫਾਲੋ ਕਰਨ ਦੀ ਕਿ ਪਹਿਲਾਂ ਇਲੈਕਸ਼ਨ ਨਾ ਪਹਿਲਾਂ ਸੀਟ ਦੇ ਫਿਰ ਇਲੈਕਸ਼ਨ ਅਨਾਉਂਸ ਹੋਰ ਫਿਰ ਮੈਂ ਰਿਜ਼ਾਈਨ ਕਰਾਂ ਫਿਰ ਉਹ ਬਣਨਗੇ ਸੱਤ ਮੈਂਬਰ ਪਾਰਲੀਮੈਂਟ ਹੈ ਕਿਸੇ ਨੂੰ ਕਹ ਦਿੰਦੇ ਰਿਜ਼ਾਈਨ ਕਰ ਦੇਣਾ ਸੀ ਉਹਨੂੰ ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਜੇ ਅਗਰ ਤੁਸੀਂ ਜਿੱਤਦੇ ਹੋ ਤਾਂ ਡਿਪਟੀ ਸੀਐਮ ਹੋਵੋਗੇ ਨਹੀਂ ਮੈਂ ਮੈਂ ਮੇਰੇ ਇਹ ਬਿਲਕੁਲ ਕੁਝ ਨਹੀਂ ਕਿਸੇ ਨੇ ਕਿਹਾ ਗਿਆ ਪਹਿਲਾ ਹੁਕਮ ਹੋਇਆ ਪਾਰਟੀ ਦਾ ਇਲੈਕਸ਼ਨ ਲੜਨ ਲਈ ਮੈਂ ਇਲੈਕਸ਼ਨ ਲੜ ਰਿਹਾ ਉਸ ਤੋਂ ਬਾਅਦ ਜੋ ਪਾਰਟੀ ਜ਼ਿੰਮੇਵਾਰੀ ਦੇਗੀ ਮੈਨੂੰ ਮਜੂਰ ਹਾਂ ਜੀ ਸਰ ਕਿਸ ਤਰ੍ਹਾਂ ਦੇ ਦੋ ਲੜਦਾਰ ਚਾਲੇ ਕਰੇ ਹੋ ਅਸਲੀ ਇਲੈਕਸ਼ਨ ਜਿਹੜਾ ਵਾ ਅਹੁਣੂ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਵਾ ਕਿਸ ਤਰ੍ਹਾਂ ਦਾ ਮੁਕਾਬਲਾ ਸਮੇਂ ਨੂੰ ਕਿੱਦਾਂ ਦੇ ਪਤਾ ਨਹੀਂ ਮੈਂ ਤਾਂ ਪਹਿਲਾਂ ਵੀ ਅਸਲੀ ਸਮਝ ਕੇ ਕੈਂਪੇਨਿੰਗ ਕਰ ਰਿਹਾ ਸੀ ਨਹੀਂ ਠੀਕ ਹੈ ਚੰਗਾ ਹੁਣ ਇਹ ਸਮਾਂ ਜਿੰਨਾ ਕਿ ਬਹੁਤ ਹੈ ਜੀ ਹਲਕੇ ਦੇ ਵਿੱਚ ਪੂਰੇ ਦੇ ਵਿੱਚ ਕੰਪੇਨਿੰਗ ਹਾਂਜੀ ਨਹੀਂ ਕੰਪੇਨਿੰਗ ਤਾਂ ਕਰੀ ਜਾ ਰਹੇ ਸੀ ਜੀ ਸਮਾਂ ਬਿਲਕੁਲ ਠੀਕ ਹੈ ਜੋ ਇਲੈਕਸ਼ਨ ਕਮਿਸ਼ਨ ਨੇ ਡਿਸੀਜਨ ਦਿੱਤਾ ਅਸੀਂ ਬਹੁਤ ਖੁਸ਼ ਹਾਂ ਸਾਰੀਆਂ ਪਾਰਟੀਆਂ میدان ਵਿੱਚ ਬੀਜੇਪੀ ਰਹਿ ਗਈ ਪਿੱਛੇ ਚਲੋ ਇਹ ਦੇਖੋ ਉਹਨਾਂ ਨੂੰ ਪੁੱਛੋ ਸਵਾਲ ਮੈਨੂੰ ਕਿਉਂ ਪੁੱਛ ਰਹੇ ਹੋ ਸਰ ਗਰਮੀ ਬਹੁਤ ਹੋਗੀ ਲੋਕਾਂ ਨੂੰ ਕੀ ਕਹਿਣਾ ਕਿਉਂਕਿ ਮੈਨੂੰ ਗਰਮੀ ਕੁਝ ਨਹੀਂ ਕਹਿੰਦੀ ਲੋਕਾਂ ਨੂੰ ਜਿੱਦਾਂ ਬੋਲ ਬੋਲ ਗਰਮੀ ਦੇ ਵਿੱਚ ਚਲੋ ਕਹਾ ਗਏ ਉਦੋਂ ਕੀ ਮੌਸਮ ਹੋਣਾ ਕੀ ਨਹੀਂ ਐਕਚੁਅਲੀ ਲੋਕਾਂ ਅੱਜ ਬਹੁਤ ਹ ਹੈਗਾ ਉਤਸਾਹ ਹੈਗਾ ਉਹ ਕਰਨਗੇ ਵੋਟਾਂ ਪਾਣਗੇ ਸਰ ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ ਸੰਜੀਵ ਰੋੜਾ ਜੀ ਦਾ ਦਿੱਲੀ ਵੀ ਹੈਗਾ ਦਿੱਲੀ ਰਹਿਣਗੇ ਦਿੱਲੀ ਰਹਿੰਦੇ ਨੇ ਉਹਨਾਂ ਨੂੰ ਉਹਨਾਂ ਨੂੰ ਮੇਰੀ ਹਿਸਟਰੀ ਦਾ ਨਹੀਂ ਪਤਾ ਹੋਣਾ ਮੈਂ ਜੰਮਿਆ ਬੱਲੇ ਇੱਥੇ ਪੜਿਆ ਲਿਖਿਆ ਇੱਥੇ ਮੇਰੀ ਰਹਿائش ਇੱਥੇ ਔਰ ਮੈਂ ਸੀ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਸੀਐਮਸੀ 'ਚ ਮੈਂ ਜੰਮਿਆ ਸੀ ਕਾਨਵੈਂਟ ਸਕੂਲ ਚ ਪਹਿਲਾਂ ਪੜ੍ਹਿਆ ਫਿਰ VIPS ਪਟਿਆਲੇ ਬੋਟਿੰਗ ਗਿਆ ਸੀਗਾ ਫਿਰ ਮੈਂ ਗਵਰਨਮੈਂਟ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਹੋਰ ਕਿੱਦਾਂ ਮੈਂ ਇੱਥੇ ਵਾਸੀ ਆ ਮੇਰਾ ਘਰ ਹੈ ਤੇ ਜਦੋਂ ਰਾਜ ਸਭਾ ਦੇ ਤੁਸੀਂ ਮੈਂਬਰ ਬਨ ਜਾਓ ਲੁਧਿਆਣੇ ਚ ਤਾਂ ਪਾਰਲੀਮੈਂਟ ਲਗਣੀ ਨਹੀਂ ਕਿੱਥੇ ਲਗਦੀ ਆ ਪਾਰਲੀਮੈਂਟ ਦੱਸੋ ਕਿ ਦਿੱਲੀ ਲਗਦੀ ਆ ਤੇ ਦਿੱਲੀ ਤਾਂ ਮੈਨੂੰ ਜਾਣਾ ਹੀ ਪੈਣਾ ਸੀ ਤੇ ਐਨੇ ਜਿਹੜੇ ਕੰਮ ਕਰਾਉਂਦੇ ਦਿੱਲੀ ਤੋਂ ਬਗੈਰ ਹੋ ਸਕਦੇ ਸੀ ਹਾਂ ਜੀ ਸਰ ਇੱਕ ਗੁੱਸਾ ਨਾ ਹੰਕਾਰ ਇਹ ਵਾਲੀ ਤੁਸੀਂ ਇੱਕ ਪੋਸਟ ਪਾਈ ਸੀ ਤਾਂ ਉਹਨਾਂ ਨੇ ਕੁਝ ਵੀਡੀਓ ਵੀ ਤੁਹਾਡੀਆਂ ਜਿਹੜੀਆਂ ਨਹੀਂ ਨਹੀਂ ਉਹਦੇ ਚ ਕੋਈ ਮੇਰਾ ਗੁੱਸਾ ਨਹੀਂ ਸੀ ਮੈਂ ਸਿਰਫ ਉੱਥੇ ਭਰਾ ਕੁਝ ਇਕੱਠੇ ਹੋਏ ਸੀ ਮੈਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਅਸੀਂ 2 ਮਿੰਟ ਦੇ ਦਿਓ ਅਸੀਂ ਕਾਪੜਾ ਕੰਮ ਪੂਰਾ ਕਰ ਲਈਏ ਮੈਂ ਤੁਹਾਨੂੰ ਦਰਸਾਉਣਾ ਜੇ ਇਹਨੂੰ ਗੁੱਸੇ ਨੂੰ ਗੁੱਸਾ ਕਹਿੰਦੇ ਫਿਰ ਮੈਂ ਤੁਹਾਨੂੰ ਗੁੱਸੇ ਦੀਆਂ ਵੀਡੀਓ ਦਿਖਾਵਾਂਗਾ ਮੇਰੇ ਕੋਲ ਆ ਕੇ ਦੇਖਿਓ ਕਿ ਲੋਕਾਂ ਨੂੰ ਸ਼੍ਰੀ ਸੰਜੀਵ अरोड़ा ਜਿੰਦਾਬਾਦ ਸ਼੍ਰੀ ਸੰਜੀਵ अरोड़ा ਜਿੰਦਾਬਾਦ ਲੋਕਾਂ ਨੂੰ ਇਹੀ ਅਪੀਲ ਹੈ ਮੇਰੀ ਇੱਕੋ ਅਪੀਲ ਹੈ ਕਿ ਵੱਧ ਚੜ ਕੇ ਵੋਟ ਪਾਈਏ ਪਰਸੈਂਟੇਜ ਆ ਪਰ ਰਿਕਾਰਡ ਤੋੜਨਾ ਕੋਸ਼ਿਸ਼ ਬਸ ਬਸ ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ ਵਿਰੋਧੀਆਂ ਨੂੰ ਨਹੀਂ ਉਹਨਾਂ ਨੂੰ ਮੈਂ ਕਿਉਂ ਕੁਝ ਕਹਾਂ ਮੈਂ ਤਾਂ ਬੈਸਟ ਆਫ ਲੱਕ ਕਹਿ ਤਾ ਦਿੱਤਾ ਮੈਂ ਬੈਸਟ ਆਫ ਲੱਕ ਕਹਿਣਾ ਚਾਹੁੰਦਾ ਉਹ ਕਹਿ ਤਾ ਠੀਕ